ਅੱਜ ਆਪਾਂ B O D, biological oxygen demand, ਅਤੇ C O D, chemical oxygen demand ਬਾਰੇ ਪੜਾਂਗੇ। ਆਓ ਸ਼ੁਰੂ ਕਰੀਏ। B O D, biological oxygen demand. B O D, biological oxygen demand, ਪਾਣੀ ਦੀ ਗੁਣਵੱਤਾ ਨੂੰ ਮਾਪਣ ਦਾ ਇੱਕ ਬਹੁਤ ਹੀ ਮਹੱਤਵਪੂਰਨ ਪੈਮਾਨਾ ਹੈ। ਸਰਲ ਭਾਸ਼ਾ ਵਿੱਚ ਇਹ ਦੱਸਦਾ ਹੈ ਕਿ ਪਾਣੀ ਕਿੰਨਾ ਪ੍ਰਦੂਸ਼ਿਤ ਹੈ। B O D ਕੀ ਹੈ? ਜਦੋਂ ਪਾਣੀ ਵਿੱਚ ਜੈਵਿਕ ਰਹਿੰਦ ਖੂੰਹਦ, ਜਿਵੇਂ ਕਿ ਸੀਵਰੇਜ, ਪੌਦਿਆਂ ਦੇ ਹਿੱਸੇ ਜਾਂ ਖਾਣ ਪੀਣ ਦੀਆਂ ਚੀਜ਼ਾਂ ਮਿਲਦੀ ਹੈ, ਤਾਂ ਪਾਣੀ ਵਿੱਚ ਮੌਜੂਦ ਸੂਖਮ ਜੀਵ ਉਸ ਨੂੰ ਤੋੜਨ ਜਾਂ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹਨ। ਇਸ ਪ੍ਰਕਿਰਿਆ ਲਈ ਉਹਨਾਂ ਨੂੰ ਆਕਸੀਜਨ ਦੀ ਲੋੜ ਹੁੰਦੀ ਹੈ। ਪਰਿਭਾਸ਼ਾ: ਪਾਣੀ ਦੇ ਇੱਕ ਨਿਸ਼ਚਿਤ ਨਮੂਨੇ ਵਿੱਚ ਮੌਜੂਦ ਜੈਵਿਕ ਪਦਾਰਥਾਂ ਨੂੰ ਤੋੜਨ ਲਈ ਸੂਖਮ ਜੀਵਾਂ ਦੁਆਰਾ ਵਰਤੀ ਗਈ ਆਕਸੀਜਨ ਦੀ ਮਾਤਰਾ ਨੂੰ B O D ਕਿਹਾ ਜਾਂਦਾ ਹੈ। B O D ਅਤੇ ਪਾਣੀ ਦੇ ਪ੍ਰਦੂਸ਼ਣ ਦਾ ਸੰਬੰਧ। B O D ਦੀ ਮਾਤਰਾ ਸਿੱਧੇ ਤੌਰ ਤੇ ਪਾਣੀ ਵਿੱਚ ਮੌਜੂਦ ਗੰਦਗੀ ਤੇ ਨਿਰਭਰ ਕਰਦੀ ਹੈ। ਉੱਚ B O D, ਜੇਕਰ B O D ਜ਼ਿਆਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਪਾਣੀ ਵਿੱਚ ਜੈਵਿਕ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ। ਬੈਕਟੀਰੀਆ ਗੰਦਗੀ ਨੂੰ ਸਾਫ਼ ਕਰਨ ਲਈ ਪਾਣੀ ਦੀ ਸਾਰੀ ਆਕਸੀਜਨ ਵਰਤ ਲੈਂਦੇ ਹਨ, ਜਿਸ ਨਾਲ ਮੱਛੀਆਂ ਅਤੇ ਹੋਰ ਜਲ ਜੀਵ ਮਰਨ ਲੱਗਦੇ ਹਨ। ਘੱਟ B O D, ਇਸ ਦਾ ਮਤਲਬ ਹੈ ਕਿ ਪਾਣੀ ਸਾਫ਼ ਹੈ ਅਤੇ ਉਸ ਵਿੱਚ ਆਕਸੀਜਨ ਦੀ ਮਾਤਰਾ ਸਹੀ ਹੈ। B O D ਨੂੰ ਕਿਵੇਂ ਮਾਪਿਆ ਜਾਂਦਾ ਹੈ? ਇਸ ਨੂੰ ਆਮ ਤੌਰ ਤੇ B O D ਪੰਜ ਟੈਸਟ ਰਾਹੀਂ ਮਾਪਿਆ ਜਾਂਦਾ ਹੈ। ਨੰਬਰ ਇੱਕ, ਪਾਣੀ ਦਾ ਸੈਂਪਲ ਲਿਆ ਜਾਂਦਾ ਹੈ। ਨੰਬਰ ਦੋ, ਉਸ ਵਿੱਚ ਘੁਲੀ ਹੋਈ ਆਕਸੀਜਨ ਚੈੱਕ ਕੀਤੀ ਜਾਂਦੀ ਹੈ। ਨੰਬਰ ਤਿੰਨ, ਸੈਂਪਲ ਨੂੰ ਪੰਜ ਦਿਨਾਂ ਲਈ ਵੀਹ ਡਿਗਰੀ ਸੈਲਸੀਅਸ ਤਾਪਮਾਨ ਤੇ ਹਨੇਰੇ ਵਿੱਚ ਰੱਖਿਆ ਜਾਂਦਾ ਹੈ। ਨੰਬਰ ਚਾਰ, ਪੰਜ ਦਿਨਾਂ ਬਾਅਦ ਦੁਬਾਰਾ ਆਕਸੀਜਨ ਚੈੱਕ ਕੀਤੀ ਜਾਂਦੀ ਹੈ। ਆਕਸੀਜਨ ਵਿੱਚ ਆਈ ਗਿਰਾਵਟ ਹੀ B O D ਹੁੰਦੀ ਹੈ। ਪਾਣੀ ਦੀ ਕਿਸਮ, B O D ਪੱਧਰ ਮਿਲੀਗ੍ਰਾਮ ਲੀਟਰ। ਬਹੁਤ ਸਾਫ਼ ਪਾਣੀ ਇੱਕ ਤੋਂ ਦੋ, ਮੱਧਮ ਪ੍ਰਦੂਸ਼ਿਤ ਤਿੰਨ ਤੋਂ ਪੰਜ, ਪ੍ਰਦੂਸ਼ਿਤ ਸੀਵਰੇਜ ਵੀਹ ਤੋਂ ਸੌ ਪਲੱਸ, ਉਦਯੋਗਿਕ ਕੂੜਾ ਸੌ ਤੋਂ ਪੰਜ ਹਜ਼ਾਰ ਪਲੱਸ। B O D ਵਧਣ ਦੇ ਨੁਕਸਾਨ। ਆਕਸੀਜਨ ਦੀ ਕਮੀ, ਪਾਣੀ ਵਿੱਚ ਘੁਲੀ ਹੋਈ ਆਕਸੀਜਨ ਖਤਮ ਹੋ ਜਾਂਦੀ ਹੈ। ਜਲ ਜੀਵਾਂ ਦੀ ਮੌਤ, ਮੱਛੀਆਂ ਅਤੇ ਹੋਰ ਜੀਵ ਸਾਹ ਨਾ ਲੈਣ ਕਾਰਨ ਮਰ ਜਾਂਦੇ ਹਨ। ਬਦਬੂ, ਆਕਸੀਜਨ ਦੀ ਗੈਰ ਮੌਜੂਦਗੀ ਵਿੱਚ ਪਾਣੀ ਵਿੱਚੋਂ ਗੰਦੀ ਬਦਬੂ ਆਉਣ ਲੱਗਦੀ ਹੈ। ਈਕੋਸਿਸਟਮ ਦਾ ਵਿਗਾੜ, ਨਦੀਆਂ ਅਤੇ ਝੀਲਾਂ ਦਾ ਕੁਦਰਤੀ ਸੰਤੁਲਨ ਵਿਗੜ ਜਾਂਦਾ ਹੈ। C O D, chemical oxygen demand. C O D, ਜਿਸ ਨੂੰ ਪੰਜਾਬੀ ਵਿੱਚ ਕੈਮੀਕਲ ਆਕਸੀਜਨ ਡਿਮਾਂਡ ਕਿਹਾ ਜਾਂਦਾ ਹੈ, ਪਾਣੀ ਦੀ ਗੁਣਵੱਤਾ ਨੂੰ ਮਾਪਣ ਦਾ ਇੱਕ ਮਹੱਤਵਪੂਰਨ ਪੈਮਾਨਾ ਹੈ। ਇਹ ਮੁੱਖ ਤੌਰ ਤੇ ਇਹ ਪਤਾ ਲਗਾਉਣ ਲਈ ਵਰਤਿਆ ਜਾਂਦਾ ਹੈ ਕਿ ਪਾਣੀ ਵਿੱਚ ਕਿੰਨਾ ਜੈਵਿਕ ਪ੍ਰਦੂਸ਼ਣ ਹੈ। C O D ਕੀ ਹੈ? ਪਰਿਭਾਸ਼ਾ: C O D ਉਹ ਆਕਸੀਜਨ ਦੀ ਮਾਤਰਾ ਹੈ ਜੋ ਪਾਣੀ ਵਿੱਚ ਮੌਜੂਦ ਸਾਰੇ ਘੁਲਣਸ਼ੀਲ ਅਤੇ ਅਘੁਲਣਸ਼ੀਲ ਜੈਵਿਕ ਪਦਾਰਥਾਂ ਨੂੰ ਰਸਾਇਣਿਕ ਤਰੀਕੇ ਨਾਲ ਆਕਸੀਡਾਈਜ਼ ਕਰਨ ਲਈ ਲੋੜੀਂਦੀ ਹੁੰਦੀ ਹੈ। ਸੌਖੇ ਸ਼ਬਦਾਂ ਵਿੱਚ ਇਹ ਦੱਸਦਾ ਹੈ ਕਿ ਪਾਣੀ ਵਿੱਚ ਮੌਜੂਦ ਗੰਦਗੀ ਨੂੰ ਰਸਾਇਣਾਂ ਰਾਹੀਂ ਖਤਮ ਕਰਨ ਲਈ ਕਿੰਨੀ ਆਕਸੀਜਨ ਦੀ ਲੋੜ ਪਵੇਗੀ।
ਇਹ ਕਿਵੇਂ ਕੰਮ ਕਰਦਾ ਹੈ? ਪਾਣੀ ਦੇ ਨਮੂਨੇ ਵਿੱਚ ਇੱਕ ਮਜ਼ਬੂਤ ਆਕਸੀਡਾਈਜ਼ਿੰਗ ਏਜੰਟ, ਆਮ ਤੌਰ ਤੇ ਪੋਟਾਸ਼ੀਅਮ ਡਾਈਕ੍ਰੋਮੇਟ, ਪਾਇਆ ਜਾਂਦਾ ਹੈ। ਇਹ ਰਸਾਇਣ ਪਾਣੀ ਵਿੱਚ ਮੌਜੂਦ ਲਗਭਗ ਸਾਰੇ ਜੈਵਿਕ ਪਦਾਰਥਾਂ ਨੂੰ ਕਾਰਬਨ ਡਾਈਆਕਸਾਈਡ ਅਤੇ ਪਾਣੀ ਵਿੱਚ ਬਦਲ ਦਿੰਦਾ ਹੈ। C O D ਦੀ ਮਹੱਤਤਾ। ਪ੍ਰਦੂਸ਼ਣ ਦਾ ਪੱਧਰ: ਜਿੰਨਾ ਜ਼ਿਆਦਾ C O D ਹੋਵੇਗਾ, ਪਾਣੀ ਓਨਾ ਹੀ ਜ਼ਿਆਦਾ ਪ੍ਰਦੂਸ਼ਿਤ ਮੰਨਿਆ ਜਾਵੇਗਾ। ਉਦਯੋਗਿਕ ਨਿਗਰਾਨੀ: ਫੈਕਟਰੀਆਂ ਦੇ ਗੰਦੇ ਪਾਣੀ ਨੂੰ ਨਦੀਆਂ ਵਿੱਚ ਛੱਡਣ ਤੋਂ ਪਹਿਲਾਂ C O D check ਕੀਤਾ ਜਾਂਦਾ ਹੈ ਤਾਂ ਜੋ ਵਾਤਾਵਰਣ ਨੂੰ ਨੁਕਸਾਨ ਨਾ ਪਹੁੰਚੇ। ਤੁਰੰਤ ਨਤੀਜੇ: ਕਿਉਂਕਿ ਇਹ ਟੈਸਟ ਜਲਦੀ ਹੋ ਜਾਂਦਾ ਹੈ, ਇਸ ਲਈ ਵਾਟਰ ਟਰੀਟਮੈਂਟ ਪਲਾਂਟਾਂ ਵਿੱਚ ਇਸ ਦੀ ਵਰਤੋਂ ਜ਼ਿਆਦਾ ਹੁੰਦੀ ਹੈ। ਵਾਤਾਵਰਣ ਤੇ ਪ੍ਰਭਾਵ: ਜੇਕਰ ਉੱਚ C O D ਵਾਲਾ ਪਾਣੀ ਸਿੱਧਾ ਨਦੀਆਂ ਜਾਂ ਝੀਲਾਂ ਵਿੱਚ ਛੱਡ ਦਿੱਤਾ ਜਾਵੇ, ਤਾਂ ਇਹ ਪਾਣੀ ਵਿੱਚ ਮੌਜੂਦ ਕੁਦਰਤੀ ਆਕਸੀਜਨ ਨੂੰ ਖਤਮ ਕਰ ਦਿੰਦਾ ਹੈ। ਇਸ ਨਾਲ ਮੱਛੀਆਂ ਅਤੇ ਹੋਰ ਜਲ ਜੀਵ ਮਰ ਸਕਦੇ ਹਨ। ਨੋਟ: ਪੀਣ ਵਾਲੇ ਸਾਫ਼ ਪਾਣੀ ਦਾ C O D ਬਹੁਤ ਘੱਟ, ਲਗਭਗ ਜ਼ੀਰੋ ਹੋਣਾ ਚਾਹੀਦਾ ਹੈ, ਜਦੋਂ ਕਿ ਉਦਯੋਗਿਕ ਗੰਦੇ ਪਾਣੀ ਦਾ C O D ਹਜ਼ਾਰਾਂ ਵਿੱਚ ਹੋ ਸਕਦਾ ਹੈ। C O D ਅਤੇ B O D ਵਿੱਚ ਅੰਤਰ। ਨੰਬਰ ਇੱਕ, B O D ਇਹ ਉਹ ਆਕਸੀਜਨ ਦੀ ਮਾਤਰਾ ਹੈ ਜੋ ਸੂਖਮ ਜੀਵਾਂ, ਬੈਕਟੀਰੀਆ ਦੁਆਰਾ ਪਾਣੀ ਵਿੱਚ ਮੌਜੂਦ ਸਿਰਫ ਗਲਣਯੋਗ ਜੈਵਿਕ ਮਾਦੇ ਨੂੰ ਤੋੜਨ ਲਈ ਵਰਤੀ ਜਾਂਦੀ ਹੈ। C O D ਇਹ ਉਹ ਆਕਸੀਜਨ ਦੀ ਮਾਤਰਾ ਹੈ ਜੋ ਪਾਣੀ ਵਿੱਚ ਮੌਜੂਦ ਸਾਰੇ ਗਲਣਯੋਗ ਅਤੇ ਨਾ ਗਲਣਯੋਗ ਜੈਵਿਕ ਅਤੇ ਅਜੈਵਿਕ ਪਦਾਰਥਾਂ ਨੂੰ ਰਸਾਇਣਿਕ ਤੌਰ ਤੇ ਆਕਸੀਡਾਈਜ਼ ਕਰਨ ਲਈ ਚਾਹੀਦੀ ਹੈ। ਨੰਬਰ ਦੋ, B O D ਦਾ ਟੈਸਟ ਪੂਰਾ ਹੋਣ ਲਈ ਆਮ ਤੌਰ ਤੇ ਪੰਜ ਦਿਨਾਂ ਦਾ ਲੰਬਾ ਸਮਾਂ ਲੱਗਦਾ ਹੈ। C O D ਦਾ ਟੈਸਟ ਬਹੁਤ ਤੇਜ਼ੀ ਨਾਲ ਹੁੰਦਾ ਹੈ ਅਤੇ ਇਸ ਦਾ ਨਤੀਜਾ ਸਿਰਫ ਦੋ ਤੋਂ ਤਿੰਨ ਘੰਟਿਆਂ ਵਿੱਚ ਮਿਲ ਜਾਂਦਾ ਹੈ। ਨੰਬਰ ਤਿੰਨ, B O D ਸਿਰਫ ਉਹੀ ਪ੍ਰਦੂਸ਼ਣ ਮਾਪਦਾ ਹੈ ਜਿਸ ਨੂੰ ਕੁਦਰਤੀ ਬੈਕਟੀਰੀਆ ਖਤਮ ਕਰ ਸਕਦੇ ਹਨ। C O D ਉਦਯੋਗਿਕ ਕੈਮੀਕਲ ਅਤੇ ਜ਼ਹਿਰੀਲੇ ਪਦਾਰਥ ਨੂੰ ਵੀ ਮਾਪ ਲੈਂਦਾ ਹੈ ਜਿਨ੍ਹਾਂ ਨੂੰ ਬੈਕਟੀਰੀਆ ਨਹੀਂ ਤੋੜ ਸਕਦੇ। ਨੰਬਰ ਚਾਰ, B O D ਕਿਸੇ ਵੀ ਪਾਣੀ ਦੇ ਨਮੂਨੇ ਵਿੱਚ B O D ਦਾ ਮੁੱਲ ਹਮੇਸ਼ਾ C O D ਨਾਲੋਂ ਘੱਟ ਹੁੰਦਾ ਹੈ। ਕਿਸੇ ਵੀ ਪਾਣੀ ਦੇ ਨਮੂਨੇ ਵਿੱਚ C O D ਦਾ ਮੁੱਲ ਹਮੇਸ਼ਾ B O D ਨਾਲੋਂ ਵੱਧ ਹੁੰਦਾ ਹੈ, ਕਿਉਂਕਿ ਇਸ ਵਿੱਚ ਪ੍ਰਦੂਸ਼ਕਾਂ ਦੀ ਕੁੱਲ ਮਾਤਰਾ ਸ਼ਾਮਲ ਹੁੰਦੀ ਹੈ। ਨੰਬਰ ਪੰਜ, B O D ਇਹ ਟੈਸਟ ਪਾਣੀ ਦੀ ਸਫਾਈ ਲਈ ਬੈਕਟੀਰੀਆ ਦੀ ਵਰਤੋਂ ਤੇ ਨਿਰਭਰ ਕਰਦਾ ਹੈ। C O D ਇਹ ਟੈਸਟ ਪਾਣੀ ਦੀ ਗੰਦਗੀ ਨੂੰ ਸਾੜਨ ਲਈ ਸ਼ਕਤੀਸ਼ਾਲੀ ਰਸਾਇਣਾਂ ਜਿਵੇਂ ਕਿ ਪੋਟਾਸ਼ੀਅਮ ਡਾਈਕ੍ਰੋਮੇਟ ਦੀ ਵਰਤੋਂ ਕਰਦਾ ਹੈ। ਸੰਖੇਪ ਵਿੱਚ ਜੇਕਰ ਅਸੀਂ ਕਹਿਣਾ ਹੋਵੇ ਤਾਂ B O D ਪਾਣੀ ਦੀ ਜੈਵਿਕ ਸਿਹਤ ਦੱਸਦਾ ਹੈ, ਜਦੋਂ ਕਿ C O D ਪਾਣੀ ਵਿੱਚ ਮੌਜੂਦ ਕੁੱਲ ਰਸਾਇਣਿਕ ਗੰਦਗੀ ਦਾ ਪਤਾ ਲਗਾਉਂਦਾ ਹੈ। C O D ਅਤੇ B O D ਤੇ ਮਹੱਤਵਪੂਰਨ M C Q। ਪ੍ਰਸ਼ਨ ਨੰਬਰ ਇੱਕ, B O D ਦਾ ਪੂਰਾ ਨਾਮ ਕੀ ਹੈ? A biological oxygen defect, B biological oxygen demand, C biological oxidation demand, D biometric oxygen demand। ਤਾਂ ਇਸ ਦਾ ਸਹੀ ਉੱਤਰ ਹੈ B biochemical oxygen demand.
ਪ੍ਰਸ਼ਨ ਨੰਬਰ ਦੋ, C O D test ਵਿੱਚ ਆਕਸੀਕਰਨ ਲਈ ਕਿਸ ਰਸਾਇਣ ਦੀ ਵਰਤੋਂ ਕੀਤੀ ਜਾਂਦੀ ਹੈ? A potassium dichromate, B sodium chloride, C potassium permanganate, D hydrochloric acid। ਇਹਦਾ ਸਹੀ ਉੱਤਰ ਹੈ ਏ ਪੋਟਾਸ਼ੀਅਮ ਡਾਈਕ੍ਰੋਮੇਟ। ਪ੍ਰਸ਼ਨ ਨੰਬਰ ਤਿੰਨ, ਆਮ ਤੌਰ ਤੇ ਕਿਸੇ ਪਾਣੀ ਦੇ ਨਮੂਨੇ ਲਈ C O D ਅਤੇ B O D ਦਾ ਸੰਬੰਧ ਕੀ ਹੁੰਦਾ ਹੈ? A C O D ਬਰਾਬਰ B O D, B C O D ਘੱਟ B O D, C C O D ਵੱਧ B O D, D ਇਹਨਾਂ ਵਿੱਚੋਂ ਕੋਈ ਨਹੀਂ। ਇਹਦਾ ਸਹੀ ਉੱਤਰ ਹੈ C, C O D ਵੱਧ ਹੈ B O D ਤੋਂ। ਪ੍ਰਸ਼ਨ ਨੰਬਰ ਚਾਰ, B O D test ਲਈ ਮਿਆਰੀ ਸਮਾਂ ਅਤੇ ਤਾਪਮਾਨ ਕੀ ਹੈ? A ਦੋ ਦਿਨ ਪੱਚੀ ਡਿਗਰੀ ਸੈਲਸੀਅਸ, B ਪੰਜ ਦਿਨ ਵੀਹ ਡਿਗਰੀ ਸੈਲਸੀਅਸ, C ਦਸ ਦਿਨ ਤੀਹ ਡਿਗਰੀ ਸੈਲਸੀਅਸ, D ਇੱਕ ਦਿਨ ਸੌ ਡਿਗਰੀ ਸੈਲਸੀਅਸ। ਤਾਂ ਇਸ ਦਾ ਸਹੀ ਉੱਤਰ ਹੈ B ਪੰਜ ਦਿਨ ਵੀਹ ਡਿਗਰੀ ਸੈਲਸੀਅਸ। ਪ੍ਰਸ਼ਨ ਨੰਬਰ ਪੰਜ, ਜੇਕਰ ਕਿਸੇ ਨਦੀ ਦੇ ਪਾਣੀ ਦਾ B O D ਬਹੁਤ ਜ਼ਿਆਦਾ ਹੈ ਤਾਂ ਇਸ ਦਾ ਕੀ ਮਤਲਬ ਹੈ? A ਪਾਣੀ ਬਹੁਤ ਸਾਫ਼ ਹੈ, B ਪਾਣੀ ਵਿੱਚ ਆਕਸੀਜਨ ਦੀ ਮਾਤਰਾ ਬਹੁਤ ਜ਼ਿਆਦਾ ਹੈ, C ਪਾਣੀ ਬਹੁਤ ਜ਼ਿਆਦਾ ਪ੍ਰਦੂਸ਼ਿਤ ਹੈ, D ਪਾਣੀ ਵਿੱਚ ਕੋਈ ਵੀ ਜੈਵਿਕ ਪਦਾਰਥ ਨਹੀਂ ਹੈ। ਤਾਂ ਇਸ ਦਾ ਸਹੀ ਉੱਤਰ ਹੈ C, ਪਾਣੀ ਬਹੁਤ ਜ਼ਿਆਦਾ ਪ੍ਰਦੂਸ਼ਿਤ ਹੈ।